ਦੋਸਤੋ, ਕਦੀ ਤੁਸੀਂ ਸੁਣਿਆ ਹੈ ਕਿ ਕੁੱਤਾ ਵੀ ਚੋਰੀ ਕਰ ਸਕਦਾ ਹੈ? ਕਿਉਂਕਿ ਇਨਸਾਨ ਤਾਂ ਬਹੁਤ ਵਾਰ ਦੇਖੇ ਹਨ ਕਿ ਚੋਰੀ ਕਰਦੇ ਪਾਏ ਜਾਂਦੇ ਹਨ, ਲੇਕਿਨ ਕੁੱਤਾ ਇੱਕ ਜੋ ਪਹਿਲੀ ਵਾਰ ਦੇਖਿਆ ਗਿਆ ਹੈ ਕਿ ਕੁੱਤਾ ਕਿਸੇ ਇਨਸਾਨ ਦਾ ਪਰਸ ਚੋਰੀ ਕਰਕੇ ਲਿਜਾ ਸਕਦਾ ਹੈ। ਇਸੇ ਤਰ੍ਹਾਂ ਹੀ ਇੱਕ ਮਾਮਲਾ ਸਾਹਮਣੇ ਆਇਆ ਹੈ ਅੰਮ੍ਰਿਤਸਰ ਦੇ ਅ, ਨਹਿਰੂ ਸ਼ਾਪਿੰਗ ਕੰਪਲੈਕਸ ਦੇ ਅੰਦਰ, ਜਿੱਥੇ ਕਿ ਇੱਕ ਕੁੱਤਾ ਇਨਸਾਨ ਦਾ ਪਰਸ ਚੋਰੀ ਕਰਕੇ ਫਰਾਰ ਹੋ ਜਾਂਦਾ ਹੈ। ਇੱਕ ਇਨਸਾਨ ਉੱਥੇ ਚਾਹ ਦੀ ਚੁਸਕੀ ਲੈਣ ਲਈ ਆਉਂਦਾ ਹੈ ਔਰ ਜਿਸ ਤਰ੍ਹਾਂ ਹੀ ਉਹ ਆਪਣੀ ਜੇਬ ਵਿੱਚ ਹੱਥ ਪਾਉਂਦਾ ਹੈ ਪੈਸੇ ਦੇਣ ਲਈ, ਤਾਂ ਦੇਖਦਾ ਹੈ ਕਿ ਉਸ ਦਾ ਪਰਸ ਗਾਇਬ ਹੋ ਜਾਂਦਾ ਹੈ ਔਰ ਉਸ ਨੂੰ ਸ਼ੱਕ ਹੁੰਦਾ ਹੈ ਕਿ ਮੇਰਾ ਜੋ ਪਰਸ ਹੈ ਉਹ ਚੋਰੀ ਹੋ ਚੁੱਕਾ ਹੈ, ਲੇਕਿਨ ਇੱਕ ਕੁੱਤਾ ਉਸ ਦਾ ਪਰਸ ਲੈ ਕੇ ਉੱਥੋਂ ਫਰਾਰ ਹੋ ਚੁੱਕਾ ਹੁੰਦਾ ਹੈ। ਔਰ ਇਸੇ ਤਰ੍ਹਾਂ ਹੀ ਉਹ ਪੁਲਿਸ ਨੂੰ ਇੱਕ ਕੰਪਲੇਨ ਲਿਖਵਾਉਂਦਾ ਹੈ ਕਿ ਮੇਰਾ ਪਰਸ ਚੋਰੀ ਹੋ ਚੁੱਕਾ ਹੈ, ਉਸ ਦੇ ਅੰਦਰ ਮੇਰੇ ਡਾਕੂਮੈਂਟਸ ਪਏ ਹੋਏ ਹਨ ਔਰ ਤੁਰੰਤ ਜੋ ਮੈਨੂੰ ਪਰਸ ਜੋ ਮੈਨੂੰ ਲੱਭ ਕੇ ਦਿੱਤਾ ਜਾਵੇ। ਤਾਂ ਪੁਲਿਸ ਵੀ ਮੌਕੇ ਤੇ ਛਾਣਬੀਨ ਕਰਨ ਲਈ ਪਹੁੰਚਦੀ ਹੈ, ਸੀਸੀਟੀਵੀ ਖੰਗਾਲਦੀ ਹੈ, ਲੇਕਿਨ ਉਹਨਾਂ ਦੇ ਹੱਥ ਕੁਝ ਨਹੀਂ ਲੱਗਦਾ। ਔਰ ਉਸੇ ਤਰ੍ਹਾਂ ਹੀ ਇੱਕ ਸਫਾਈ ਕਰਮਚਾਰੀ ਨਹਿਰੂ ਸ਼ਾਪਿੰਗ ਕੰਪਲੈਕਸ ਦੇ ਬੇਸਮੈਂਟ ਦੇ ਅੰਦਰ ਸਫਾਈ ਕਰਨ ਲਈ ਪਹੁੰਚਦਾ ਹੈ, ਤਾਂ ਉਹ ਦੇਖਦਾ ਹੈ ਕਿ ਇੱਥੇ ਇੱਕ ਇਨਸਾਨ ਅ, ਇੱਕ ਕੁੱਤਾ ਜੋ ਇਨਸਾਨ ਦਾ ਪਰਸ ਲੈ ਕੇ ਬੈਠਾ ਹੋਇਆ ਹੈ ਔਰ ਆਸ-ਪਾਸ ਉਸਦੇ ਪੈਸੇ ਖਿਲਰੇ ਹੁੰਦੇ ਹਨ ਔਰ ਪਰਸ ਬੁਰੀ ਤਰ੍ਹਾਂ ਪਾੜ ਕੇ ਉਸਨੇ ਅ, ਬਿਲਕੁਲ ਅ, ਖਰਾਬ ਕੀਤਾ ਹੁੰਦਾ ਹੈ। ਔਰ ਜਿਸ ਤਰ੍ਹਾਂ ਹੀ ਉਹ ਪਰਸ ਫੜਦਾ ਹੈ ਔਰ ਉੱਪਰ ਜਾ ਕੇ ਲੋਕਾਂ ਨੂੰ ਇਨਕੁਆਇਰੀ ਕਰਦਾ ਹੈ ਕਿ ਕਿਸੇ ਦਾ ਪਰਸ ਤਾਂ ਨਹੀਂ ਗੁੰਮ ਹੋਇਆ ਹੈ, ਤਾਂ ਇੱਕ ਇਨਸਾਨ ਸਾਹਮਣੇ ਆਉਂਦਾ ਹੈ ਤਾਂ ਉਹ ਆ ਕੇ ਦੱਸਦਾ ਹੈ ਕਿ ਮੇਰਾ ਹੀ ਪਰਸ ਇੱਥੇ ਗੁੰਮ ਹੋ ਚੁੱਕਾ ਹੈ। ਜਦੋਂ ਉਹਨੂੰ ਪਰਸ ਦਿਖਾਉਂਦਾ, ਉਸਦੇ ਡਾਕੂਮੈਂਟ ਦਿਖਾਉਂਦਾ, ਤੇ ਉਹ ਇਨਸਾਨ ਕਹਿੰਦਾ ਕਿ ਇਹ ਪਰਸ ਮੇਰਾ ਹੈ ਔਰ ਖੁਸ਼ ਹੋ ਕੇ ਇਨਾਮ ਦੇ ਵਜੋਂ ਸਫਾਈ ਕਰਮਚਾਰੀ ਨੂੰ ਗਿਆਰਾਂ ਸੌ ਰੁਪਏ ਇਨਾਮ ਵਜੋਂ ਆਪਣੇ ਕੋਲੋਂ ਦਿੰਦਾ ਹੈ। ਨਾਲ ਦੀ ਨਾਲ ਪੁਲਿਸ ਟੀਮ ਵੀ ਉੱਥੇ ਮੌਕੇ ਤੇ ਪਹੁੰਚਦੀ ਹੈ ਔਰ ਦੇਖਦੀ ਹੈ ਕਿ ਇੱਕ ਬਹੁਤ ਹੀ ਫਨੀ ਮਾਮਲਾ ਜੋ ਸਾਹਮਣੇ ਆਇਆ ਹੈ ਕਿ ਇੱਕ ਕੁੱਤਾ ਜੋ ਕਿ ਚੋਰੀ ਕਰਦਾ ਪਾਇਆ ਜਾਂਦਾ ਹੈ, ਕਿਉਂਕਿ ਇਨਸਾਨ ਨਹੀਂ ਹੈ, ਉਹ ਇੱਕ ਕੁੱਤਾ ਹੈ। ਕਦੀ ਕਿਸੇ ਨੇ ਸੋਚਿਆ ਹੋਵੇਗਾ ਕਿ ਕੁੱਤਾ ਵੀ ਚੋਰੀ ਕਰ ਸਕਦਾ ਹੈ, ਲੇਕਿਨ ਐਸਾ ਮਾਮਲਾ ਅੰਮ੍ਰਿਤਸਰ ਦੇ ਸਾਹਮਣੇ ਆਇਆ ਹੈ, ਇੱਕ ਬਹੁਤ ਹੀ ਫਨੀ ਮਾਮਲਾ। ਮੈਂ ਹਰਵੰਸ ਸਿੰਘ, ਕੈਮਰਾਮੈਨ ਕਰਨਜੀਤ ਦੇ ਨਾਲ, ਤੁਸੀਂ ਦੇਖਦੇ ਰਹੋ Prime Punjab ਸੱਤ।
Thank you Bhai, thank you.
Thank you ਭਾਜੀ।
ਇਹ ਲੋ, ਗਿਆਰਾਂ ਸੌ ਰੁਪਏ ਇਨਾਮ ਤੁਹਾਡਾ।
Thank you ਭਾਜੀ।
ਠੀਕ ਹੈ ਸਰ, ਬਹੁਤ ਵਧੀਆ।
ਇਹਨਾਂ ਨੇ ਸਾਡਾ ਪਰਸ ਲੱਭਣ 'ਚ ਬਹੁਤ ਮਦਦ ਕੀਤੀ ਹੈ ਤੇ ਲੱਭਤਾ ਹੈ।
ਕਿਉਂਕਿ ਅਸੀਂ ਵੀ ਅਸੀਂ ਵੀ ਸੋਚੇ ਬੜੇ ਡਾਕੂਮੈਂਟ ਹੋਣੇ ਆ।
ਤੇ ਮੈਂ ਉਹਨਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ, ਮੇਰੇ ਡਾਕੂਮੈਂਟਸ ਲੱਭ ਗਏ ਸਾਰੇ। ਹਾਂਜੀ ਹਾਂਜੀ।
ਹਾਂਜੀ ਭਾਜੀ, ਇਹ ਮਿਲ ਗਏ ਜੀ?
ਹਾਂਜੀ ਹਾਂਜੀ, ਪਰਸ ਮਿਲ ਗਿਆ ਤੇ ਮੈਂ ਬੰਦਿਆਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਤੇ ਮੈਂ ਉਹਨਾਂ ਨੂੰ ਆਪਣਾ ਇਨਾਮ ਜੋ ਤੁਹਾਨੂੰ ਕਿਹਾ ਸੀ ਉਹ ਉਹਨਾਂ ਨੂੰ ਦੇਤਾ ਹੈ। ਤੇ ਮੈਂ ਪੁਲਿਸ ਦਾ ਤੇ ਆਪਣਾ ਭਾਜੀ ਥ੍ਰੀ ਡੀ ਤੇ ਮੇਰੇ ਦੋਸਤ ਜਿਨ੍ਹਾਂ ਨੇ ਮੇਰੀ ਲੱਭਣ 'ਚ ਬਹੁਤ ਮਦਦ ਕੀਤੀ ਹੈ, ਮੈਂ ਉਹਨਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ, ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ।
ਸਾਰੇ ਪੈਸੇ ਪੂਰੇ ਆ ਜੀ?
ਹਾਂਜੀ ਹਾਂਜੀ, ਠੀਕ ਹੈ ਜੀ, thank you ਜੀ।
Thank you Bhai, thank you.
ਮੇਰਾ ਨਾਮ ਨਿਤਿਨ ਜੀ।
ਕਿੱਥੇ ਕੰਮ ਕਰਦੇ?
ਇੰਪਰੂਵਮੈਂਟ ਟਰਸਟ 'ਚ ਆਪਾਂ ਸਫਾਈ ਸੇਵਕ ਹੈਗੇ।
ਅੱਛਾ ਦੀਦੀ ਜੀ, ਇੱਕ ਪਰਸ ਗਵਾਚਾ ਸੀ, ਤੁਹਾਡੇ ਤੱਕ ਗੱਲ ਪਹੁੰਚੀ, ਫਿਰ ਕਿਸ ਤਰ੍ਹਾਂ ਤੁਹਾਨੂੰ ਪਰਸ ਮਿਲਿਆ?
ਹਾਂਜੀ। ਇਹਨਾਂ ਨੂੰ ਸਰ, ਉਹਨਾਂ ਨੂੰ ਪਰਸ ਗਵਾਚਾ ਸੀ, ਕਹਿੰਦੇ ਇਹਨਾਂ ਨੇ ਵੀਡੀਓ ਦੇਖਿਆ ਕੁੱਤਾ ਲੈ ਕੇ ਚਲ ਗਿਆ ਵਾ, ਤੇ ਆਪਾਂ ਸਫਾਈ ਅਸੀਂ ਅਸੀਂ ਉੱਥੇ ਸਫਾਈ ਕਰਦੇ ਪਏ ਸੀ, ਸਾਨੂੰ ਪਤਾ ਲੱਗਾ। ਅਸੀਂ ਕਿਹਾ ਕੋਈ ਨਹੀਂ, ਅਸੀਂ ਲੱਭਾਂਗੇ ਤੇ ਜ਼ਰੂਰ ਦਿੱਤਾ ਜਾਊਗਾ। ਆਪਾਂ ਪਹਿਲੇ ਫਲੋਰ ਤੇ ਸਫਾਈ ਕਰਦੇ ਪਏ ਸੀ, ਆਪਾਂ ਉਹਦੇ ਖਿਲਾਰਾ ਵੇਖਿਆ, ਪੈਸੇ ਵੇਖੇ, ਆਪਾਂ ਸਾਰਾ ਕੁਝ ਇਕੱਠਾ ਕਰਕੇ ਆਪਾਂ ਥ੍ਰੀ ਡੀ ਦੇ ਸਰ ਨੂੰ ਆਪਾਂ ਵਾਪਸ ਕਰਤਾ।
ਹਾਲਾਤ ਕੀ ਸੀ? ਪਰਸ ਪੁਰਸ ਪਾਟਾ ਪਿਆ ਸੀ?
ਪਾਟਾ ਪਿਆ ਸੀ, ਏਟੀਐਮ ਨੂੰ ਵੀ ਦੰਦ ਦੁੰਦ ਵੱਜੇ ਸੀ, ਠੀਕ ਹੈ ਜੀ। ਹਰ ਤੋਂ ਪਹਿਲਾਂ ਕੋਈ ਆਇਆ ਹੁੰਦਾ ਤੇ ਸ਼ਾਇਦ ਨਾ ਮਿਲਦਾ। ਇਹ ਸਾਡੇ ਹੱਥਾਂ 'ਚ ਲੱਗ ਗਿਆ, ਸਫਾਈ ਕਰਦੇ ਹੋਏ ਆਪਾਂ ਜਾਣ ਰਹੇ ਸੀ ਤੇ ਸਾਨੂੰ ਮਿਲ ਗਿਆ ਤੇ ਆਪਾਂ ਪੈਸੇ ਸਮੇਤ ਆਪਾਂ ਸਾਰੀ ਚੀਜ਼ਾਂ ਉਹਨਾਂ ਨੂੰ ਵਾਪਸ ਕਰ ਦਿੱਤੀਆਂ।
ਪੈਸੇ ਸਮੇਤ ਵਾਪਸ ਕਰ ਦਿੱਤੇ? ਹਾਂਜੀ ਬਲਬੀਰ ਜੀ, ਕੀ ਕਹਿਣਾ ਚਾਹੁੰਦੇ ਜੇ? ਅਹ ਪਰਸ ਗਵਾਚਾ ਸੀ, ਇੱਕ ਬੰਦਾ ਤੁਹਾਡੇ ਕੋਲ ਆਇਆ ਸੀ, ਕਿਸ ਤਰ੍ਹਾਂ ਲੱਭਾ ਪਰਸ ਤੇ ਕਿਉਂ?
ਆ ਸਾਰਾ ਨਹਿਰ ਕੋਲ ਛਾਣ ਮਾਰਿਆ। ਜਦੋਂ ਥੱਲੇ ਆਏ ਆਪਾਂ ਫਲਟ ਫਲੋਰ ਤੇ, ਉੱਥੇ ਸਫਾਈ ਸੇਵਕ ਮਿਲਿਆ ਸਾਨੂੰ, ਕਹਿੰਦਾ ਇਹ ਪਰਸ ਪੈਸੇ ਪਏ ਆ, ਪਾਟਾ ਪਿਆ ਹੈ ਤੇ ਕੁੱਤਾ ਜਿਹੜਾ ਲੈ ਗਿਆ, ਪਰਸ ਇੱਥੇ ਪਿਆ ਸੀ। ਉਹ ਜਿਹੜਾ ਪਰਸ ਸੀ, ਉਹ ਜਿਹਨਾਂ ਦਾ ਚੱਕਿਆ ਸੀ, ਉਹਨਾਂ ਦੁਆਰਾ ਸਾਰੇ ਪੈਸੇ ਮਿਲ ਗਏ।
ਸਭ ਕੁਝ ਮਿਲ ਗਿਆ ਪੈਸੇ ਸਮੇਤ?
ਉਹਨਾਂ ਦਾ ਨਾਮ ਵੀ ਦਿੱਤਾ ਗਿਆ ਗਿਆਰਾਂ ਸੌ ਰੁਪਏ ਜਿਹਨਾਂ ਨੇ ਪਰਸ ਸਫਾਈ ਸੇਵਕਾਂ ਨੂੰ।
ਠੀਕ।